ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਮੇਰਾ ਸਿਰ ਝੁਕਦਾ ਦਾਤਾ, ਤੇਰੀ ਖੁਦਾਈ ਨੂੰ। ਬੀਤ ਗਏ ਜੁਗ ਅਨੇਕਾਂ, ਦੁਨੀਆ ਬਣਾਈ ਨੂੰ। ਕਰਦੇ ਨੇ ਜੀਵ ਜੰਤ ਸਭ ਤੇਰੀ ਵਡਿਆਈ ਨੂੰ। ਧਰਤੀ ਆਕਾਸ਼ ਖਿਲਾਰੇ ਵੇਖੇ ਬਿਨ ਕੰਧਾਂ ਤੋਂ, ਮੈਂ ਤਾਂ ਹੈਰਾਨ ਦਾਤਿਆ ਤੇਰਿਆਂ ਰੰਗਾਂ ਤੋਂ। ਤੇਰਾ ਕੋਈ ਅੰਤ ਨਹੀਂ ਆਉਂਦਾ। ਉਹ ਲੱਖਾਂ ਪਤਾਲ ਬਣਾਏ, ਲੱਖਾਂ ਆਕਾਸ਼ ਤੂੰ, ਕੈਸੇ ਢੰਗ ਨਾਲ ਬਣਾਏ ਆਪੇ ਦਿਨ ਰਾਤ ਤੂੰ। ਸੂਰਜ ਤੇ ਚੰਦ ਬਣਾ ਕੇ ਕੀਤਾ ਪ੍ਰਕਾਸ਼ ਤੂੰ। ਤੇਰਾ ਦੱਸ ਲੇਖਾ ਕਿਵੇਂ ਸਕਦਾ ਉਤਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਸਜਾਉਣ ਵਾਲਿਆ। ਕਿੱਥੇ ਦੱਸ ਬੈਠ ਕੇ ਦਾਤਾ ਘੜਦਾ ਸੰਸਾਰ ਤੂੰ, ਹਰ ਇੱਕ ਦੀ ਵੱਖੋ ਵੱਖਰੀ ਘੜਦਾ ਨੁਹਾਰ ਤੂੰ। ਲੱਤਾਂ ਬੇਅੰਤ ਲਾਤੀਆਂ ਕੀੜੇ ਘੁਮਿਆਰ ਨੂੰ, ਤੁਰਦੇ ਕਈ ਜੀਵ ਵਿਚਾਰੇ ਬਿਨਾਂ ਹੀ ਟੰਗਾਂ ਤੋਂ। ਮੈਂ ਤਾਂ ਹੈਰਾਨ ਦਾਤਿਆ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ। ਉਹ ਨਕਸ਼ੇ ਬੈ ਘੜਦਾ ਕਿੱਥੇ ਜੂਨ 84 ਦੇ, ਪਿੱਛੇ ਤੂੰ ਮੌਤ ਖਿਲਾਰੀ ਦੁਨੀਆ ਦੀ ਝਾਕੀ ਦੇ। ਨਿੱਕੀ ਜਿਹੀ ਕੀੜੀ ਤੇਰੀ ਲੜ ਜਾਏ ਜੇ ਹਾਥੀ ਦੇ, ਚਲਦਾ ਫਿਰ ਜ਼ੋਰ ਕੋਈ ਨਾ ਦੇਖਿਆ ਵਿਚਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਸਜਾਉਣ ਵਾਲਿਆ। ਮੰਨ ਗਿਆ ਮੈਂ ਤੇਰੀਆਂ ਦਾਤਾ ਤਰਤੀਬਾਂ ਨੂੰ, ਆਪੇ ਅਮੀਰ ਬਣਾਵੇ ਆਪੇ ਗਰੀਬਾਂ ਨੂੰ। ਸਭਨਾਂ ਦੇ ਵੱਖੋ ਵੱਖਰੀ ਲਿਖਦਾ ਨਸੀਬਾਂ ਨੂੰ। ਗਲੀਆਂ ਵਿੱਚ ਰੁਲਦੇ ਦੇਖੇ ਸੋਹਣੇ ਵੱਧ ਚੰਦਾਂ ਤੋਂ, ਮੈਂ ਤਾਂ ਹੈਰਾਨ ਦਾਤਿਆ ਤੇਰਿਆਂ ਰੰਗਾਂ ਤੋਂ ਤੇਰਾ ਕੋਈ ਅੰਤ ਨਹੀਂ ਆਉਂਦਾ। ਕਈਆਂ ਦੀ ਸੂਰਤ ਦਾਤਾ ਸੋਹਣੀ ਵੱਧ ਫੁੱਲਾਂ ਤੋਂ, ਦੁੱਧ ਚਿੱਟੇ ਦੰਦ ਕਈਆਂ ਦੇ ਨਰਮੇ ਦੇ ਗੁੱਲਾਂ ਤੋਂ, ਕਈਆਂ ਨੂੰ ਪੋਚੇ ਘੜਿਆ ਡਾਚੀ ਦੇ ਬੁੱਲ੍ਹਾਂ ਤੋਂ। ਹੁੰਦਾ ਦੰਗ ਵੇਖ ਵੇਖ ਮੈਂ ਐਸੀ ਨੁਹਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਸਜਾਉਣ ਵਾਲਿਆ। ਕਈਆਂ ਨੂੰ ਦੇਹੀ ਦੇਵੇਂ ਸੁੰਦਰ ਨਰੋਗ ਤੂੰ, ਕਈਆਂ ਨੂੰ ਲਾਇਆ ਦਾਤਾ ਕੋਹੜ ਦਾ ਰੋਗ ਤੂੰ, ਕਈਆਂ ਦੀ ਵਿੱਚ ਕਿਸਮਤ ਦੇ ਲਿਖਦਾ ਵਿਜੋਗ ਤੂੰ। ਪ੍ਰੀਤਮ ਤੋਂ ਵਿਛੜ ਤੁਰ ਗਏ ਰਾਂਝੇ ਕਈ ਝੰਗਾਂ ਦੇ, ਮੈਂ ਤਾਂ ਬਲਿਹਾਰ ਦਾਤਿਆ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ। ਹੋ ਜੇ ਤੂੰ ਦਿਲਦਾਰ ਪਿਆਰਾ, ਓਹਲਾ ਕਿਉਂ ਰੱਖਦਾ ਏ? ਰਹਿੰਦਾ ਏ ਜਿੱਥੇ ਆਪਣਾ ਭੇਦ ਨਾ ਦੱਸਦਾ ਏ। ਬਾਬੇ ਦੀ ਬਾਣੀ ਕਹਿੰਦੀ ਘਟ ਘਟ ਵਿੱਚ ਵਸਦਾ ਏ। ਥੱਕ ਗਿਆ ਢੂੰਡ ਢੂੰਡ ਕੇ ਸਾਰਾ ਸੰਸਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਸਜਾਉਣ ਵਾਲਿਆ। ਰਹਿੰਦਾ ਨਿਤ ਰੰਗ ਬਰੰਗੇ ਘੜਦਾ ਕਲਬੂਤਾਂ ਨੂੰ, ਚਿੱਤਰ ਤੇ ਗੁਫ਼ਤ ਸੁਣੀਂਦੇ ਲਿਖਦੇ ਕਰਤੂਤਾਂ ਨੂੰ, ਕੱਢਣ ਲਈ ਜਾਨ ਜੀਵ ਦੇ ਭੇਜੇ ਜਮਦੂਤਾਂ ਨੂੰ। ਤਾਂਹੀਓਂ ਦਿਲ ਡਰਦਾ ਤੇਰੇ ਤਕੜੇ ਪ੍ਰਬੰਧਾਂ ਤੋਂ, ਮੈਂ ਤਾਂ ਹੈਰਾਨ ਦਾਤਿਆ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਹੀਂ ਆਉਂਦਾ। ਕਈਆਂ ਦੀ ਵਿੱਚ ਕਿਸਮਤ ਦੇ ਲਿਖਦਾ ਏ ਰਾਜ ਤੂੰ, ਵੱਧ ਕੰਗਾਲਾਂ ਤੋਂ ਵੀ ਕਰਦਾ ਬਰਬਾਦ ਤੂੰ। ਜਿੰਦਾ ਦਲੀਪ ਵਿਚਾਰੇ ਕੀਤਾ ਮੁਹਤਾਜ ਤੂੰ। ਕਹਿੰਦਾ ਜਰਨੈਲ ਕਵੀਸ਼ਰ ਜਿੱਤ ਕੇ ਗਿਆ ਹਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਸਜਾਉਣ ਵਾਲਿਆ।